ਤੁਸੀਂ ਦੇਖ ਰਹੇ ਜੀ ਮੈਕਸ 24 ਪੰਜਾਬ న్యూਸ ਚੈਨਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਔਨਵਲਗਨ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ ਅੱਜ ਦਾ ਤਰੰਤਰੰਦੇ ਐਸਐਸਪੀ ਦਫ਼ਤਰ ਦੇ ਬਾਹਰ ਪਿਤੇ ਦਿਨ ਵਾਪਰੀ ਘਟਨਾ ਜਿਸ ਚ ਕਾਂਗਰਸ ਸਰਪੰਚ ਦੇ ਗੋਲੀਆਂ ਚਲੰਦੇ ਮਾਮਲੇ ਨੂੰ ਲੈ ਕੇ ਅੱਜ ਰਾਜਾਵੜਿੰਗ ਤੇ ਬਾਜ਼ੂਆ ਦੀ ਗਵਾਇਦ ਦੇ ਵਿੱਚ ਸਮੂਹ ਕਾਂਗਰਸ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸ ਸਬੰਧੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਸਾਡੇ ਵੱਲੋਂ ਮਿੱਥੇ ਸਮੇਦ ਲਈ ਧਰਨਾ ਲਗਾਇਆ ਜਾਵੇਗਾ ਦੱਸਦੇ ਕਿ ਮਾਮਲਾ ਜ਼ਿਲ੍ਹਾ ਪੱਟੀ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਕਿ ਕੁਝ ਅਣਪਛਾਤੇ ਵਿਅਕਤੀਆਂ ਨੇ ਕਾਂਗਰਸ ਦੇ ਸਰਪੰਚ ਦਾ ਮੌਕੇ ਤੇ ਹੀ ਗੋਲੀਆਂ ਮਾਰ ਕੇ ਸਰਪੰਚ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਜਿਸ ਨੂੰ ਲੈ ਕੇ ਅੱਜ ਇਹ ਧਰਮਾ ਲਗਾ ਗਏ ਇਸ ਸੰਬੰਧੀ ਕੀ ਕਹਿੰਦੇ ਨਜ਼ਰ ਬਾਜਵਾ ਆਉ ਜਾਣਨ ਦੀ ਕੋਸ਼ਿਸ਼ ਕਰਦੇ ਆ ਤੁਸੀਂ ਵੀ ਦੇਖੋ ਨਿਊਜ਼ ਡੈਕਸ ਤੋਂ ਸਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਦੇਖੋ ਬਹੁਤ ਅਫਸੋਸ ਦੀ ਗੱਲ ਹੈ ਮੈਂ ਜਿਸਾਂ ਪਹਿਲੇ ਗੱਲ ਕਹੀ ਹੈ ਅਸੀਂ ਤੇ ਜਦੋਂ 10 15 ਸਾਲ ਪੰਜਾਬ ਅਤਵਾਦ ਦੇ ਵਿੱਚ ਰਿਹਾ ਉਸ ਟਾਈਮ ਵੀ ਸਾਰੇ ਨੂੰ ਵੱਡਾ ਨੁਕਸਾਨ ਤਰਨਤਨ ਜ਼ਿਲ੍ਹੇ ਦੇ ਵਿੱਚ ਹੀ ਹੋਇਆ ਸੀ ਤੇ ਬਦਕਿਸਮਤੀ ਦੀ ਗੱਲ ਹੈ ਪੰਜਾਬੀਆਂ ਦੇ ਹੱਥੋਂ ਪੰਜਾਬੀਆਂ ਦਾ ਨੁਕਸਾਨ ਹੋਣਾ ਜੀਵਨ ਪਰਮਾਤਮਾ ਬਖਸ਼ਦਾ ਹੈ ਇਨਸਾਨ ਨੂੰ ਕਿਸੇ ਨੂੰ ਵੀ ਇਹ ਹੱਕ ਨਹੀਂ ਕਿਸੇ ਦਾ ਜੀਵਨ ਖੋਹ ਦਾ ਜਾਂ ਉਹਨੂੰ ਆਪਣੀ ਗੋਲੀ ਦਾ ਸ਼ਿਕਾਰ ਕਰਨ ਦਾ ਇਹ ਸਾਡੇ ਬਹੁਤ ਹੀ ਨਜ਼ਦੀਕੀ ਸਾਥੀ ਸਨ ਆਪਾਂ ਮੈਂ ਸਾਰੇ ਪਰਿਵਾਰ ਨੂੰ ਸਬ ਅਨਜੀਤ ਸਿੰਘ ਇਹਨਾਂ ਦੇ ਦੂਜੇ ਭਾਈ ਵੀ ਮਿਲੇ ਨੇ ਮੈਂ ਯਕੀਨ ਦਿਵਾਉਣਾ ਚਾਹਨਾ ਇਹ ਇਹਨਾਂ ਦੀ ਲੜਾਈ ਨਹੀਂ ਸਾਡੀ ਆਪਣੀ ਇਹਨਾਂ ਨੂੰ ਸਿਕਿਉਰਿਟੀ ਦੀ ਗੱਲ ਜਾਂ ਜੋ ਜੋ ਇਹਨਾਂ ਦੇ ਮਸਲੇ ਹੈ ਉਹਨਾਂ ਸਾਰਿਆਂ ਬਾਰੇ ਉਹਨੇ ਹੀ ਚਰਚਾ ਪ੍ਰਧਾਨ ਜੀ ਵੀ ਕਰਨਗੇ ਮੈਂ ਵੀ ਗੱਡੀ 'ਚ ਬੈਠ ਕੇ ਹੀ ਪੰਜਾਬ ਦੀ ਸਮੁੱਚੀ ਭਾਵੇਂ ਚੀਫ ਸੈਕਟਰੀ ਨਾਲ ਗੱਲ ਕਰਨੀ ਪਏ ਭਾਵੇਂ ਡੀਜੀਪੀ ਨਾਲ ਕਰਨੀ ਪਏ ਆਂਦੇ ਦਿਨਾਂ ਦੇ ਵਿੱਚ ਅਸੀਂ ਗਵਰਨਰ ਸਾਹਿਬ ਨਾਲ ਵੀ ਕਰਾਂਗੇ ਕਿਉਂਕਿ ਇਹ ਇੱਕ ਇੰਨੀ ਵਾਈਡ ਸਪਰੈਡ ਗੱਲ ਹੋ ਗਈ ਹੈ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਸ਼ਹਿਰ ਜਾਂ ਕਸਬਾ ਨਹੀਂ ਰਹਿ ਗਿਆ ਜਿੱਥੇ ਵੱਡੇ ਪੈਮਾਨੇ ਤੇ ਇਸ ਕਿਸਮ ਦੀ ਕਤਲੋਗਰਤ ਨਹੀਂ ਹੋ ਰਹੀ ਜਿੱਥੇ ਫਰੋਤੀਆਂ ਦੀਆਂ ਚਿੱਠੀਆਂ ਨਹੀਂ ਆ ਰਹੀਆਂ ਜਿੱਥੇ ਫਰੋਤੀਆਂ ਦੇ ਟੈਲੀਫੋਨ ਨਹੀਂ ਆ ਰਹੇ ਇਹ ਨਹੀਂ ਪੰਜਾਬ ਤੱਕ ਨਹੀਂ ਬਾਹਰ ਤੱਕ ਇਹ ਬਿਮਾਰੀ ਜਾ ਚੁੱਕੀ ਹੈ ਸੋ ਅੱਜ ਅਸੀਂ ਆਪਣੀ ਜ਼ਿੰਮੇਵਾਰੀ ਜੋ ਸਾਡੀ ਨੈਤਿਕ ਜ਼ਿੰਮੇਵਾਰੀ ਨਿਭਾੜਵਾਸੇ ਅਸੀਂ ਆਏ ਆਂ ਪ੍ਰਧਾਨ ਜੀ ਤੇ ਅਸੀਂ ਬੈਠ ਕੇ ਜਿੰਨਾ ਚਿਰ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਪਰਿਵਾਰ ਨੂੰ ਮਹਿਫੂਜ਼ ਨਹੀਂ ਕਰਦੀ ਇਹਨਾਂ ਨੂੰ ਮਹਿਫੂਜ਼ ਨਹੀਂ ਕਰਦੀ ਤੇ ਜਿਨ੍ਹਾਂ ਨੇ ਐਕਟ ਕੀਤਾ ਉਹਨਾਂ ਨੂੰ ਮਿਚਲੀ ਗ੍ਰਿਫਤਾਰੀਆਂ ਨਹੀਂ ਕਰਦੀ ਉਹਨਾਂ ਚ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਸੋ ਇਸ ਗੱਲ ਕਰ ਮੈਂ ਆਇਆ ਇਸ ਤੋਂ ਬਾਅਦ ਸ਼ਿਵਰਾਜ ਚੋਹਾਂਜੀ ਜਿਹੜੇ ਨੇ ਐਗਰੀਕਲਚਰ ਮਿਨਿਸਟਰ ਉਹਨਾਂ ਦੇ ਕੋਲੋਂ ਟਾਈਮ ਪ੍ਰਦੇਸ਼ ਕਾਂਗਰਸ ਨੇ ਤੇ ਕਾਂਗਰਸ ਤੇ ਐਮਪੀਆ ਨੇ ਮੰਗਿਆ ਕਿਸਾਨਾਂ ਦੀ ਗੱਲ ਵੀ ਰੱਖਣੀ ਹੈ ਪੰਜਾਬ ਦੀ ਜਿਸ ਕਿਸਮ ਦੀ ਮਿਸਮੈਨੇਜਮੈਂਟ ਸੂਬੇ ਦੀ ਸਰਕਾਰ ਨੇ ਕੀਤੀ ਹੈ ਉਹ ਵੀ ਅਸੀਂ ਸਾਰਾ ਉਹਨਾਂ ਨਾਲ ਗੱਲ ਕਰਨੀ ਹੈ ਤੇ ਵੱਡੇ ਪੈਮਾਨੇ ਤੇ ਸੈਂਟਰ ਤੋਂ ਰਾਹਤ ਦੀ ਗੱਲ ਵੀ ਕਰਨੀ ਹੈ ਤੋ ਇਸ ਗੱਲ ਕਰ ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਇੱਥੋਂ ਇਜਾਜ਼ਤ ਲੈ ਲਿਆ ਸਰ ਜੇ ਗੱਲ ਕੀਤੀ ਨਸ਼ੇ ਦੀ ਨਸ਼ਾ ਵੀ ਕਹਿ ਰਹੇ ਕਿ ਸਰਕਾਰ ਕਹਿੰਦੀ ਬੰਦ ਹੋ ਜੇਗੇ ਜੇ ਗੈਂਗਸਟਰਾਂ ਦੀ ਗੱਲ ਕੀਤੀ ਅਜੇ ਤੱਕ ਉਹ ਕਾਬੂ ਤੇ ਪਾਇਆ ਨਹੀਂ ਵੇਖੋ ਹੱਤਵਾਦ ਦੇ ਵਿੱਚ ਤੇ ਥੋੜੀ-ਮੋਟੀ ਪੁਲਿਸ ਜਿਹੜੀ ਸੀ ਸ਼ੁਰੂ ਦੇ ਫੇਜ਼ ਦੇ ਵਿੱਚ ਪੁਲਿਸ ਲੋਅਰ ਰੈਂਕਸ ਦੀ ਇਨਵੋਲਵਮੈਂਟ ਸੀ ਪਰ ਜੋ ਅੱਜ ਗੈਂਗਸਟਰਸ ਦਾ ਹਾਲ ਹੋ ਰਿਹਾ ਹੈ ਤੇ ਵਿੱਚ ਤੇ ਮੈਂ ਸਮਝਦਾ ਕਿ ਬਰਾਬਰ ਦੀ ਭਾਈਵਾਲ ਕੋਈ ਅਫਸਰ ਦੇ ਕੰਨ ਤੇ ਜਿਉ ਨਹੀਂ ਸਰਕਦੀ। ਐਂਡ ਅਸੀਂ ਵੀ ਪੰਜਾਬ 'ਚ ਹੀ ਰਹਿੰਦੇ ਆ ਗਰਾਊਂਡ ਦੀ ਸਾਨੂੰ ਸਥਿਤੀ ਦੀ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੈ। ਜੇ ਚਾਹਣ ਕੋਈ ਗੈਂਗਸਟਰ 24 ਘੰਟੇ ਤੋਂ ਵੱਧ ਪੰਜਾਬ ਦੇ ਵਿੱਚ ਆਪਰੇਟ ਨਹੀਂ ਕਰ ਸਕਦਾ ਜੇ ਮੰਨਸ਼ਾ ਸਰਕਾਰ ਦੀ ਹੋਵੇ। ਸੋ ਕੰਪਲੀਟ ਫੇਲਿਅਰ ਹੈ। ਭਗਵੰਤ ਮਾਨ ਦਾ ਤਾਂ ਤੁਸੀਂ ਅੱਗੇ ਵੇਖ ਲਿਆ। ਉਹ ਤੇ ਸੌਂਗ ਐਂਡ ਡਰਾਮਾ ਡਿਵੀਜ਼ਨ ਤੋਂ ਕਦੀ ਹੱਸ ਪੈਣਾ ਕਦੀ ਰੋ ਪੈਣਾ ਕਦੀ ਲੋਕਾਂ ਨੂੰ ਰਵਾ ਦੇਣਾ ਕਦੀ ਆਪ ਰੋ ਲੈਣਾ ਇਹ ਫਰਾਡ ਕਮਿਟ ਕਰਨ ਤੋਂ ਬਦਕਿਸਮਤੀ ਇਹ ਪੰਜਾਬ ਦੀ ਕਿ ਕਿੱਥੋਂ ਕਿੱਥੇ ਅਸੀਂ ਆ ਕੇ ਡਿੱਗ ਪਏ ਆ ਤੇ ਪੁਲਿਸ ਵੀ ਇਸ ਗੱਲ ਦਾ ਪੂਰਾ ਐਡਵਾਂਟੇਜ ਲੈ ਰਹੀ ਹੈ ਸੋ ਅਸੀਂ ਇਸ ਬਾਰੇ ਜਾਣਕਾਰੀ ਗਵਰਨਰ ਸਾਹਿਬ ਨਾਮੀ ਤੇ ਜਿੱਥੇ ਜਿੱਥੇ ਵੀ ਦੇਣ ਦੀ ਲੋੜ ਪੈਗੀ ਅਸੀਂ ਗੱਲ ਵੀ ਕਰਾਂਗੇ ਤੇ ਜੋ ਜੋ ਇੱਥੇ ਮੈਂ ਗੱਲ ਕਹੀ ਹੈ ਉਸ ਨੂੰ ਨਿਪਰੇ ਵੀ ਜ਼ਰੂਰ ਚੜਾਣਾ